Many marginal farmers from flood-hit Baupur area of uh, Sultanpur Lodhi, Kapurthala, who had taken loans for sowing crops, now do not know how to overcome this crisis. We'll talk to uh, Mister Balkar Singh ji.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
Uh, ਸਤਿ ਸ਼੍ਰੀ ਅਕਾਲ ਸਰ। ਬਲਕਾਰ ਸਿੰਘ ਜੀ, ਅ, ਤੁਸੀਂ ਕਿਹੜੇ ਪਿੰਡ ਤੋਂ ਹੈਗੇ ਹੋ?
ਮੰਡ ਬੰਦੂ ਜਦੀਦ ਆ ਜੀ, ਜ਼ਿਲ੍ਹਾ ਕਪੂਰਥਲਾ, ਸਲ- ਤਹਿਸੀਲ ਸੁਲਤਾਨਪੁਰ ਲੋਧੀ ਹੈ।
ਅ, ਠੀਕ ਹੈ ਜੀ। ਜੀ ਅ, ਬਲਕਾਰ ਸਿੰਘ ਜੀ, ਆਪਣਾ ਅ, ਤੁਹਾਡਾ ਇੱਥੇ ਪਾਣੀ ਆਇਆ ਹੋਇਆ ਕਾਫੀ, ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ?
ਹਾਂਜੀ,
ਕਿੰਨੀ ਜਗ੍ਹਾ ਤੇ ਤੁਸੀਂ ਅ, ਕਿੰਨੀ ਅ, ਜਗ੍ਹਾ ਠੇਕੇ ਤੇ ਲਿੱਤੀ ਸੀ? ਔਰ ਜੀ।
ਤਿੰਨ ਕਿੱਲੇ ਠੇਕੇ ਤੇ ਲਈ ਸੀ, ਚਾਰ ਕਿੱਲੇ ਆਪਦੀ ਸੀ, ਸੱਤ ਕਿੱਲੇ ਝੋਨਾ ਲਾਇਆ ਸੀ ਜੀ, ਤੇ ਸਾਰਾ ਬਰਬਾਦ ਹੋ ਗਿਆ।
ਹੂੰ ਹੂੰ ਤੇ ਸਾਰਾ ਅ, ਡੁੱਬ ਗਿਆ।
ਜਿਹੜੀ ਤਿੰਨ ਕਿੱਲੇ ਆ ਉਹਦੇ ਵਿੱਚ ਰੇਤਾ ਵੀ ਪੈ ਗਈ ਆ।
ਅੱਛਾ ਜੀ,
ਹਾਂਜੀ ਹਾਂਜੀ।
ਰੇਤਾ ਵੀ ਪੈ ਗਈ। ਤੇ ਤੁਹਾਡਾ ਘਰ?
ਘਰ ਜਿਹੜਾ ਸਾਡਾ ਢਹਿ ਗਿਆ ਕਮਰਾ, ਕਮਰਾ ਮੇਰਾ ਜਿਹੜਾ ਸੀ ਪਿਛਲੇ ਤੇਈ ਦੇ ਵਿੱਚ ਰਸੋਈ ਸੀ ਕੱਚੀ, ਉਹ ਢਹਿ ਗਈ, ਉਹ ਨਹੀਂ ਬਣ ਪਾਈ।
ਹੂੰ ਹੂੰ
ਹੁਣ ਕਮਰਾ ਸੀ ਮੇਰਾ ਇੱਕ ਹੀ, ਉਹ ਵੀ ਡਿੱਗ ਡਿੱਗ ਪਿਆ, ਦੋਵੇਂ ਬੰਨਿਓ ਕੰਧਾਂ ਡਿੱਗ ਪਈਆਂ।
ਜੀ। ਸਰ, ਦੋ ਹਜ਼ਾਰ ਤੇਈ ਦੇ ਵਿੱਚ ਵੀ ਜਦੋਂ ਹੜ੍ਹ ਆਏ ਸੀ, ਉਦੋਂ ਵੀ ਸੇਮ ਸਿਚੁਏਸ਼ਨ ਸੀਗੀ?
ਤੇ
ਤੁਸੀਂ ਇੰਨਾ ਹੀ ਨੁਕਸਾਨ ਝੱਲਿਆ ਸੀ ਉਦੋਂ ਵੀ?
ਉਦੋਂ ਨੁਕਸਾਨ ਹੋਇਆ ਇੰਨਾ ਹੀ, ਪਰ ਉਦੋਂ ਪਾਣੀ ਛੇਤੀ ਲਹਿ ਗਿਆ ਸੀ।
ਹੂੰ
ਹੈਂ, ਤੇ ਨੁਕਸਾਨ ਇਹੋ ਹੀ ਹੋ ਗਿਆ ਸੀ ਜਦੋਂ ਫਸਲਵਾੜੀ ਸਾਰੀ ਖਤਮ ਹੋ ਗਈ। ਹਾਂਜੀ,
ਤਾਂ ਤੁਸੀਂ ਕਿੰਨਾ ਲੋਨ ਲਿੱਤਾ ਹੋਇਆ ਸੀ? ਅ,
ਡੇਢ ਲੱਖ ਰੁਪਈਆ ਮੈਂ ਆੜ੍ਹਤ ਤੋਂ ਲਿਆ ਕੇ ਜਿਹੜਾ ਲਾ ਚੁੱਕਾ ਹਾਂ।
ਹੂੰ ਹੂੰ
ਹੈਂ, ਹੁਣ ਵੀ ਜਿਹੜੀ ਕੋਈ ਆਸ ਨਹੀਂ ਹੈ, ਤੇ ਜਿਹੜਾ ਕਮਰਾ ਮੇਰਾ ਉਹ ਵੀ ਢਹਿ ਗਿਆ। ਤੇ ਮੈਂ ਤੇ ਇਹੋ ਕਹੇ ਸਰਕਾਰ ਗਾੜੀ ਵੀ ਬੇਨਤੀ ਕਰਦਾ, ਆਪਣੇ ਵੀਰ ਵੀਰਾਂ ਗਾੜੀ ਵੀ, ਭਰਾਵਾਂ ਗਾੜੀ ਬੇਨਤੀ ਕਰਦਾ, ਐਨ ਆਰ ਆਈ ਵੀਰਾਂ ਅੱਗੇ ਵੀ ਬੇਨਤੀ ਕਰਦਾ ਵੀ ਚਲੋ ਮੇਰਾ ਕਮਰਾ ਹੀ ਕੋਈ ਬਾਰੇ ਮੇਰੀ ਇੰਨੀ ਹੈਲਪ ਕਰਦੇ।
ਤੇ ਅ,
ਨੰਬਰ ਮੇਰਾ ਛਿਆਸੀ ਨੌ ਤਿਰਾਨਵੇਂ ਚੁਤਾਲੀ ਜ਼ੀਰੋ ਇਕਵੰਜਾ ਨੰਬਰ ਆ ਮੇਰਾ।
ਤੇ ਸਰ, ਅ, ਇੱਕ ਮੈਨੂੰ ਦੱਸਿਓ ਕਿ ਜਿਹੜਾ ਤੁਸੀਂ ਲੋਨ ਲਿੱਤਾ ਹੋਇਆ ਹੈ, ਉਹ ਤਾਰ ਪਾਉਂਗੇ?
ਹਾਂਜੀ, ਨਹੀਂ ਜੀ, ਉਹ ਕਿੱਥੋਂ ਤਾਰਨਾ ਹੈ? ਉਹ ਹੁਣ ਜਦੋਂ ਕਿਤੇ ਫਸਲ ਹੋਊਗੀ, ਹੈਂ, ਫਸਲ ਤੋਂ ਹੀ ਜਾ ਕੇ ਤਾਰਨਾ ਹੈ।
ਹੂੰ
ਓਨਾ ਚਿਰ ਵਿਆਜ ਪਈ ਜਾਣਾ।
ਤੁਹਾਡੇ ਘਰ 'ਚ ਕੌਣ ਕੌਣ ਹੈਗਾ?
ਘਰ 'ਚ ਇੱਕ ਮੇਰੇ ਇਹ ਵੀ ਮੇਰੀ ਵੀ ਲੇਡੀਜ਼ ਆ ਤੇ ਦੋ ਮੇਰੇ ਬੱਚੇ ਆ,
ਤੁਹਾਡੇ ਹਮ, ਬੱਚੇ ਪੜ੍ਹਦੇ ਤੁਹਾਡੇ ਜਾਂ?
ਉਹ ਪੜ੍ਹ ਕੇ ਹਟ ਗਏ ਆ।
ਅੱਛਾ ਜੀ।
ਇੱਕ ਨੂੰ ਕੰਮ ਸਿੱਖਣ ਲਾਇਆ ਸੀ ਵੈਲਡਿੰਗ ਦਾ, ਹੈਂ, ਉਹ ਅਜੇ ਛੋਟਾ ਆ, ਕੰਮ ਸਿੱਖਣ ਲਾਇਆ ਵੈਲਡਿੰਗ ਦਾ।
ਹੂੰ ਹੂੰ ਪਰ ਜਦੋਂ ਇਦਾਂ ਦੀ ਸਿਚੁਏਸ਼ਨ ਆ ਜਾਂਦੀ ਹੈ, ਅ, ਪਿਛਲੇ ਦੋ ਸਾਲ ਪਹਿਲਾਂ ਵੀ ਹੋਇਆ, ਫਿਰ ਤੋਂ ਹੋ ਗਿਆ, ਹੁਣ ਘਰ ਵੀ ਢਹਿ ਗਿਆ, ਤੇ ਅ, ਕਿੰਨਾ ਕੁ ਮੁਸ਼ਕਿਲ ਹੈਗਾ ਤੁਹਾਡੇ ਲਈ ਇਸ ਵੇਲੇ?
ਤੇ ਬਹੁਤ ਜ਼ਿਆਦਾ ਮੁਸ਼ਕਲ ਆ। ਵੇਖੋ ਜੀ, ਰਾਤ ਦਿਨ ਇਤਨਾ ਹੀ ਰਹੀਦਾ ਕੁੜੀਏ, ਰੋਣ ਆਉਂਦਾ ਰਾਤ ਨੂੰ ਜਦੋਂ ਵੇਖੀਦਾ ਗਾਂਹ ਕੀ ਕਰਾਂਗੇ ਅਸੀਂ। ਤੇਈ ਦੇ ਵਿੱਚ ਤੇ ਉਹ ਇੱਕ ਬਰਾਬਰ ਨਹੀਂ ਹੋਇਆ ਸਾਡੇ ਤੋਂ।
ਤੇ ਇਹਦਾ ਮੁਆਵਜ਼ਾ ਮਿਲਿਆ ਸੀ ਤੁਹਾਨੂੰ ਸਰਕਾਰ ਵੱਲੋਂ?
ਨਹੀਂ ਜੀ, ਉਹ ਕੋਈ ਮੁਆਵਜ਼ਾ ਵੀ ਨਹੀਂ ਮਿਲਿਆ ਸਾਨੂੰ। ਤੇ ਅਸੀਂ ਤੇ ਇਸ ਤਰ੍ਹਾਂ ਮਿਹਨਤ ਕਰਕੇ ਉਹ ਚੌਵੀ ਚੌਵੀ ਦੇ ਵਿੱਚ ਫਸਲ ਲੱਗੀ, ਉਹ ਥੋੜਾ ਜਿਹਾ ਉਹਨਾਂ ਦਾ ਜਿਹੜਾ ਇਹ ਕਰਜ਼ ਮੋੜਿਆ, ਹੁਣ ਫੇਰ ਚੜ ਗਿਆ ਜੀ।
ਤੁਸੀਂ ਹੁਣ ਅ, ਇੱਥੇ ਆਏ ਹੋਏ ਸੀ ਦੁਬਾਰਾ, ਇੱਥੇ ਕਿਉਂ ਆਏ ਸੀ? ਕੋਈ ਘਰ ਵਗੈਰਾ ਦੇਖਣ ਗਏ ਸੀ?
ਘਰ ਅਸੀਂ ਕੱਲ ਦੇਖ ਕੇ ਆਏ ਆ।
ਕੀ ਸੀ?
ਅੱਜ ਇਹ ਆ ਵੀਰ ਕੋਈ ਹੈਲਪ ਕਰਦੇ ਆ, ਇਸ ਤਰ੍ਹਾਂ ਸੌਦਾ ਦਿੰਦੇ ਆ, ਸੌਦਾ ਸਾਦਾ ਲੈ ਕੇ ਆਪਦਾ ਵੀ ਜਿਹੜਾ ਗੁ- ਗੁਜ਼ਾਰਾ ਆ।
ਹੂੰ ਤੁਸੀਂ ਸੌਦਾ ਲੈ ਕੇ ਆਏ ਸੀ ਜੋ ਹੈਲਪ ਕਰ ਰਹੇ ਹੈਗੇ?
ਹਾਂਜੀ ਹਾਂਜੀ, ਉਹ ਲੈ ਕੇ ਹੁਣ ਵੀਰ ਆਏ ਪਾਸਿਓਂ, ਉਹਨਾਂ ਨੇ ਦਿੱਤਾ ਸਾਨੂੰ ਸੌਦਾ ਥੋੜਾ ਥੋੜਾ ਵੀ, ਉਹਨਾਂ ਹੈਲਪ ਕੀਤੀ ਆ ਵੀ ਆਪਦਾ ਟਾਈਮ ਸਾਰੋ।
ਕਿ ਹੂੰ ਫਸਲ ਹੈਗੀ ਉਹ ਕਿਹੜੇ ਪਿੰਡ 'ਚ ਸੀਗੀ ਜੀ?
ਮੇਰੇ ਪਿੰਡ ਬਾਊਪੁਰ ਸ- ਕਦੀਮ ਚ ਤੇ ਸਾਂਗਰੇ ਚ, ਦੋ ਪਿੰਡਾਂ 'ਚ ਜ਼ਮੀਨ ਸੀ ਜੀ।
ਅੱਛਾ ਜੀ, ਠੀਕ ਹੈ।
ਹਾਂਜੀ,
ਤੇ ਹੁਣ ਕੀ ਦੇਖ ਰਹੇ ਹੋ? ਕਿਉਂਕਿ ਪਾਣੀ ਤੇ ਕਾਫੀ ਆਇਆ ਹੈ ਤੇ ਤੁਹਾਡੀ ਫਸਲ ਦਾ ਵੀ ਸਾਰਾ ਨੁਕਸਾਨ ਹੋਇਆ?
ਮੇਰੇ ਤੀਹ ਕਿੱਲੇ ਤੇ ਤੀਹ ਦੇ ਤੀਹ ਕਿੱਲੇ ਖਤਮ ਹੋ ਗਏ ਆ ਜੀ। ਕੁਛ ਮੇਰੇ ਕੋਲ ਠੇਕੇ ਸੀ, ਕੁਛ ਮੇਰੇ ਕੋਲ ਆਪਦੇ ਸੀ ਜ਼ਮੀਨ ਸੀ।
ਅੱਛਾ। ਹੂੰ ਹੂੰ
ਆ ਤੁਸੀਂ ਹਾਲਾਤ ਦੇਖ ਸਕਦੇ ਵੀ ਕੀ ਹਾਲਾਤ ਬਣੇ ਪਏ ਝੋਨੇ ਦੇ।
ਹੂੰ ਹੂੰ
ਇਹ ਤਿੰਨ ਜੁਲਾਈ ਤੋਂ ਪਾਣੀ ਸ਼ੁਰੂ ਹੋਣਾ ਹੈ, ਦਰਿਆ ਦਾ ਹੌਲੀ ਹੌਲੀ ਚੜ੍ਹਨਾ ਸ਼ੁਰੂ ਹੋਇਆ ਹੈ। ਗਿਆਰਾਂ ਤਰੀਕ ਨੂੰ ਸਾਡੇ ਫਸਲ ਪੈਲੀਆਂ ਦੇ ਵਿੱਚ ਤੇ ਘਰਾਂ 'ਚ ਐਂਟਰ ਸ਼ੁਰੂ ਹੋ ਗਿਆ ਇਹ ਪਾਣੀ।
ਜੀ।
ਇੰਦੀ ਕਿ ਪਿਛਲੀ ਗਿਆਰਾਂ ਨੂੰ, ਅੱਜ ਗਿਆਰਾਂ ਹੋ ਗਈ, ਨੌਂ ਦੀ ਅੱਠ ਦੀ ਗਿਆਰਾਂ ਨੂੰ ਪਾਣੀ ਸਾਡੀ ਫਸਲਾਂ 'ਚ ਐਂਟਰ ਹੋ ਗਿਆ ਸੀ।
ਹੂੰ ਠੀਕ।
ਪਰ ਮਹੀਨਾ ਪਾਣੀ ਚੱਲਣ ਦੇ ਬਾਵਜੂਦ ਹੁਣ ਪਾਣੀ ਲੱਥਾ, ਪਰ ਰਾਹਤ ਸਾਨੂੰ ਕੋਈ ਨਹੀਂ ਮਿਲੀ ਜੀ। ਆਪਾਂ ਰਾਹਤ ਆਖਦੇ, ਰਾਹਤ ਕਾਹਦੀ ਹੈ? ਹੁਣ ਸਾਡੀਆਂ ਫਸਲਾਂ ਖਤਮ ਹੋ ਗਈਆਂ, ਕਣਕ ਬੀਜਾਂਗੇ ਪਰ ਉਹ ਵੀ ਅਜੇ ਟਾਈਮ ਲੱਗੂਗਾ ਤੇ ਪੈਲੀ ਸੁੱਕਣ ਨੂੰ, ਇਹਨੂੰ ਵੱਤਰ ਆਉਣ ਨੂੰ, ਤੇ ਸਾਡੇ ਤੇ ਜਿਹੜਾ ਕਰਜ਼ਾ ਸੀ ਉਹਦੀ ਮਾਰ ਪਈ ਜਾਂਦੀ ਹੈ।
ਹੂੰ ਹੂੰ ਕਿੰਨਾ ਕੁ ਹਾਂ।
ਹੁਣ ਮੈਨੂੰ ਸਵੇਰੇ ਵੀ ਮੇਰੇ ਸਵੇਰੇ ਵੀ ਬੈਂਕ ਤੋਂ ਫੋਨ ਆਇਆ ਸੀ ਵੀ ਤੁਸੀਂ ਆਪਦੀਆਂ ਕਿਸ਼ਤਾਂ ਭਰੋ, ਤੇ ਵੀ ਅਸੀਂ, ਮੈਂ ਕਿਹਾ ਵੀ ਮੈਨੂੰ ਕਿਸ਼ਤਾਂ ਕਿੱਥੋਂ ਭਰਾਂ ਮੈਂ?
ਹੂੰ
ਆੜ੍ਹਤੀਏ ਸਾਨੂੰ ਲੱਗ ਹੀ ਨਹੀਂ ਲੱਗਣ ਦੇਣਾ, ਫਸਲ ਸਾਡੀ ਉਹ ਖਤਮ ਹੋ ਗਈ ਆ, ਸਰਕਾਰ ਨੇ ਸਾਨੂੰ ਕੁਛ ਰੁਪਈਆ ਨਹੀਂ ਦਿੱਤਾ ਜੀ, ਅਸੀਂ ਕਿੱਥੋਂ ਤੁਹਾਨੂੰ ਕਿਸ਼ਤਾਂ ਭਰ ਦੇ ਦਈਏ? ਪਰ ਉਹ ਕਹਿੰਦੇ ਨਹੀਂ ਨਹੀਂ ਤੁਸੀਂ ਜਮ੍ਹਾਂ ਕਰੋ, ਨਹੀਂ ਤੇ ਤੁਹਾਡੀ ਅਹ, ਕੀ ਉਹਨੂੰ ਆਂਦੇ ਉਹ ਅਸੀਂ ਖਰਾਬ ਕਰ ਦਾਂਗੇ, ਏਜ ਵੀ ਤੁਹਾਡਾ ਗਾਂਹ ਤੁਸੀਂ ਕਰਜ਼ਾ ਨਹੀਂ ਲੈ ਸਕੋਗੇ। ਮੈਂ ਉਹਨਾਂ ਕੋਲ ਬਥੇਰਾ ਕੱਟ, ਮੈਂ ਕਿਹਾ ਤੁਸੀਂ ਦੋ ਚਾਰ ਦਿਨ ਕੱਢੋ, ਪਰ ਵੇਖੋ ਹੁਣ ਕੀ ਕਰਦੇ, ਕੱਲ੍ਹ ਨੂੰ ਮੈਨੂੰ ਲੱਗਦਾ ਫਿਰ ਫੋਨ ਆ ਜਾਣਾ ਮੈਨੂੰ। ਅੱਗੇ ਪਰੇਸ਼ਾਨੀ ਸਾਨੂੰ ਝੋਨੇ ਦੀ ਸੀ, ਹੁਣ ਬੈਂਕਾਂ ਦੀ ਪਰੇਸ਼ਾਨੀ ਆਈ ਨਹੀਂ, ਉਹ ਤੋਂ ਪਰਿਵਾਰ ਦੀ ਆਈ ਨਹੀਂ ਵੀ ਕਿੱਦਾਂ ਜੀ ਪਾਲਾਂਗੇ।
ਤੁਹਾਡੇ ਕੋਲ ਠੇਕੇ ਤੇ ਹੂੰ ਤੁਹਾਡੇ ਕੋਲ ਠੇਕੇ ਤੇ ਕਿੰਨੀ ਹੈਗੀ ਸਰ?
ਮੇਰੇ ਕੋਲ ਵੀਹ ਕਿੱਲੇ ਠੇਕੇ ਸੀ, ਦਸ ਕਿੱਲੇ ਆਪਦੀ ਸੀ, ਦਸ ਕਿੱਲੇ ਆਪਦੀ ਆਪਦੀ ਸੀ।
ਦਸ ਕਿੱਲੇ ਆਪਣੀ। ਠੀਕ ਹੈ ਜੀ।
ਹਾਂਜੀ,
ਤੇ ਅ, ਕਿੰਨਾ ਕੁ ਲੋਨ ਹੈਗਾ ਸਰ?
ਲੋਨ ਮੇਰੇ ਤੇ ਇੱਕੀ ਲੱਖ ਦਾ, ਤਾਂ ਮੈਨੂੰ ਇਹ ਘਾਟਾ ਪੈ ਗਿਆ ਝੋਨੇ ਦਾ, ਦਸ ਲੱਖ ਉੱਤੇ ਖਰਚਾ ਲੱਗ ਗਿਆ, ਇਕੱਤੀ ਹੋ ਗਿਆ।
ਹੂੰ
ਵੀਹ ਪੱਚੀ ਮੇਰਾ ਹੋਰ ਸੀ ਜਿਹੜਾ ਆਮ ਘਰਾਂ ਦਾ ਹੁੰਦਾ ਵਾ, ਬੈਂਕਾਂ ਤੋਂ ਚੁੱਕਿਆ, ਆੜ੍ਹਤੀਆਂ ਤੋਂ ਚੁੱਕਿਆ, ਮੰਨ ਕੇ ਚਲੋ ਪੰਜਾਹ ਸੱਠ ਲੱਖ ਰੁਪਏ ਦੇ ਥੱਲੇ ਮੈਂ ਇਸ ਟਾਈਮ ਆ ਗਿਆ। ਤੇਈ 'ਚ ਵੀ ਇਹੋ ਹਾਲਾਤ ਬਣੇ ਸੀ, ਪੱਚੀ 'ਚ ਵੀ ਹੁਣ ਇਹੋ ਹਾਲਾਤ ਬਣੇ ਆ।
ਹੂੰ
ਜਿਹੜੀ ਹੁਣ ਰਿੱਬ ਪੈ ਗਈ ਆ, ਝੋਨਾ ਜਿਹੜਾ ਹੁਣ ਜਿਹੜਾ ਮਰ ਗਿਆ ਝੋਨਾ ਜਿਹੜਾ ਗਲਿਆ ਪਿਆ, ਇਹ ਕਿਸੇ ਪਾਸੇ ਨੇ ਪੈਲੀ ਵੱਤਰ ਨਹੀਂ ਆਉਂਦੇ ਨਹੀਂ ਸਾਡੀ।
ਹੂੰ
ਇਹ ਵੀ ਸਾਡੀ ਮੁਸ਼ਕਲ ਬਣ ਗਈ ਵੀ ਅਸੀਂ ਫਸਲ ਕਿੱਥੋਂ ਲੈਣ, ਬੀਜ ਖਾਦ ਲੈਣ ਕੇ ਕਿੱਥੋਂ ਬੀਜਾਂਗੇ ਫਸਲ।
ਜਦੋਂ ਸਰ ਅਸੀਂ ਅ, ਅ, ਜਦੋਂ ਤੁਹਾਨੂੰ ਝੋਨੇ ਤੋਂ ਜਿਹੜੀ ਕਮਾਈ ਹੁੰਦੀ ਹੈ, ਤੁਸੀਂ ਸੋਚਦੇ ਹੋਵੋਗੇ ਕਿ ਇਹ ਇਹ ਕੰਮ ਕਰਨੇ ਆ ਅਸੀਂ, ਜਿਹੜੇ ਵੱਡੇ ਕੰਮ ਸੋਚੇ ਹੁੰਦੇ ਹੈ, ਉਹਦੇ ਤੇ ਬਹੁਤ ਇਫੈਕਟ ਪਏਗਾ।
ਜੀ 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 ਪਏਗਾ ਜੀ।
ਕਿਹੜੇ ਕਿਹੜੇ ਕੋਈ ਇਦਾਂ ਦਾ ਕੋਈ ਮੇਜਰ ਕੰਮ ਤੁਸੀਂ ਸੋਚਿਆ ਹੋਇਆ ਸੀ ਇਸ ਤੋਂ ਬਾਅਦ ਇਹ ਕਰਨਾ ਹੈਗਾ ਤੇ ਉਹ ਸਭ ਕੁਝ ਹਲੇ ਰੁਕੇਗਾ?
ਜਿਵੇਂ ਹੁਣ ਬੱਚੇ ਪੜ੍ਹਦੇ ਆ, ਉਹਨਾਂ ਦੀ ਫੀਸ ਤਾਰਨੀ, ਗਾਂਹ ਜਿਵੇਂ ਹੋਰ ਸਾਲ ਦੋ ਸਾਲਾਂ ਨੂੰ ਬੱਚਿਆਂ ਨੂੰ ਵਿਆਹ ਵੀ ਕਰਨਾ ਉਹਨਾਂ ਦਾ, ਅਸੀਂ ਸਾਡੇ ਕੋਲ ਪੈਸਾ ਹੋਊਗਾ, ਸਾਲ ਦੋ ਸਾਲਾਂ ਤਾਈਂ ਜਮ੍ਹਾਂ ਕਰਾਂਗੇ ਤੇ ਫਿਰ ਹੀ ਕੋਈ ਕੰਮ ਅੱਗੇ ਕਰਵਾਂਗੇ।
ਹੂੰ ਹੂੰ
ਕਿਸੇ ਨੇ ਘਰ ਬਣਾਉਣਾ ਆਪਦਾ, ਕਿਸੇ ਨੇ ਕੋਈ ਸ਼ੈ ਲੈਣੀ ਆ, ਇਹ ਚੀਜ਼ਾਂ ਦੀ ਚੀਜ਼ ਜ਼ਿਮੀਂਦਾਰ ਜਿਹੜਾ ਵੀ ਆ, ਭਾਵੇਂ ਮੈਂ ਕੋਈ ਮੇਰਾ ਵੀਰ ਭਰਾ, ਫਸਲ ਨਾਲ ਹੀ ਹੈ ਜੀ।
ਹੂੰ ਜੀ।
ਨਾ ਸਾਡੇ ਕੋਲ ਕੋਈ ਨੌਕਰੀ ਦਾ ਸਾਧਨ ਆ, ਨਾ ਕੁਝ, ਸਿਰਫ ਸਾਡੇ ਕੋਲ ਇੱਕ ਫਸਲ ਦਾ ਸਹਾਰਾ ਸੀ, ਉਹ ਵੀ ਇਸ ਟਾਈਮ ਖਤਮ ਹੋ ਚੁੱਕਿਆ ਜੀ।
ਚਾਰ ਕਿੱਲੇ ਸਿਸਟਰ ਆਪਣੇ ਕੋਲ ਜ਼ਮੀਨ ਆ।
ਤੇ ਕਿਹੜੇ ਅ, ਪਿੰਡ 'ਚ?
ਬਾਊਪੁਰ ਕਦੀਮ ਦੇ ਵਿੱਚ।
ਤੇ ਹੁਣ ਜਿੱਦਾਂ ਪਾਣੀ ਆਇਆ ਹੈ ਤੇ ਅ, ਸਾਰੀ ਫਸਲ ਡੁੱਬ ਗਈ?
ਹਾਂਜੀ। ਹਾਂ, ਸਭ ਖਰਾਬ ਹੋ ਗਈ ਜੀ।
ਅੱਛਾ ਜੀ।
ਹਾਂ, ਇਸ ਤਰ੍ਹਾਂ ਹੋਇਆ ਪਿਆ, ਇਸ ਤਰ੍ਹਾਂ ਖੇਤ ਹੋਏ ਪਏ, ਇਸ ਤਰ੍ਹਾਂ ਹੋਇਆ ਪਿਆ, ਖਰਾਬ ਹੋਇਆ ਪਿਆ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਤੁਸੀਂ ਹੁਣ ਇਸ ਤਰਫ ਆਏ ਵੀ ਸੀਗੇ, ਆਪਣੀ ਜ਼ਮੀਨ ਵਗੈਰਾ ਦੇਖਣ ਆਏ ਸੀ?
ਹਾਂ, ਜ਼ਮੀਨ ਦੇਖਣ ਆਇਆ ਸੀ ਬਸ, ਅੱਗੇ ਟਰਾਲੀਆਂ ਖੜੀਆਂ ਸੀ, ਭੈਣ ਭਰਾ ਕਰਕੇ ਇੱਧਰ ਨੂੰ ਦੇਖ ਕੇ ਇੱਧਰ ਨੂੰ ਆ ਗਏ।
ਠੀਕ ਹੈ ਜੀ।
ਹਾਂਜੀ।
ਤੇ ਅ, ਦੋ ਹਜ਼ਾਰ ਤੇਈ ਦੇ ਵਿੱਚ ਵੀ ਸੇਮ ਸਿਚੁਏਸ਼ਨ ਸੀਗੀ, ਉਦੋਂ ਵੀ ਤੁਹਾਡੇ ਸਾਰੀ ਚਾਰ ਦੀ ਚਾਰ ਜਿਹੜੀ ਅ, ਠੀਕ ਹੈ।
ਹਾਂਜੀ। ਹਾਂ, ਖਰ ਸਾਰੀ ਖਰਾਬ ਹੋ ਗਈ ਜੀ, ਸਾਰੀ ਖਰਾਬ ਹੋ ਗਈ।
ਤੇ ਉਦੋਂ ਤੁਹਾਡਾ ਘਰ ਵਗੈਰਾ ਵੀ ਡੁੱਬਿਆ ਸੀ?
ਸਭ ਕੁਝ ਜਿਸ ਤਰ੍ਹਾਂ ਇਹ ਤੋਂ ਹੁਣ ਹੋਇਆ, ਉਦੋਂ ਵੀ ਇਸ ਤਰ੍ਹਾਂ ਹੀ ਹੋ ਗਿਆ ਜੀ।
ਅੱਛਾ ਜੀ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਲੋਨ ਲਿੱਤਾ ਸੀਗਾ?
ਲੋਨ ਲਿੱਤਾ ਸੀ ਤਿੰਨ ਲੱਖ ਰੁਪਈਆ ਯੂਨੀਅਨ ਬੈਂਕ ਤੋਂ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਅ, ਦੇਖ ਰਹੇ ਹੈਗੇ ਹੋ, ਕਿਉਂਕਿ ਅ, ਤੁਸੀਂ ਜਦੋਂ ਅ, ਤੁਹਾਨੂੰ ਅ, ਝੋਨੇ ਤੋਂ ਜਿਹੜੀ ਕਮਾਈ ਹੋਣੀ ਸੀਗੀ, ਉਸ ਤੋਂ ਬਾਅਦ ਤੁਸੀਂ ਅ, ਕਾਫੀ ਕੁਛ ਆਪਣਾ ਲੋਨ ਵੀ ਲਾਉਂਦੇ ਹੋ, ਹੈ ਨਾ, ਜਿਨ੍ਹਾਂ ਤੋਂ ਪੈਸੇ ਲਿੱਤੇ ਹੁੰਦੇ ਉਹ ਵੀ ਵਾਪਿਸ ਦਿੰਦੇ ਹੋ, ਤੇ ਹੁਣ ਕੀ ਪ੍ਰੋਬਲਮ ਆਏਗੀ ਤੁਹਾਨੂੰ, ਉਹਦੇ ਬਾਰੇ ਥੋੜ੍ਹਾ ਦੱਸੋ।
ਹਾਂਜੀ। ਹਾਂਜੀ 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 ਹਾਂਜੀ। ਹੁਣ ਪ੍ਰੋਬਲਮ ਭੈਣ ਜੀ ਇਹ ਆਊਗੀ ਆਪਾਂ ਨੂੰ ਹੁਣ ਥੋੜ੍ਹਾ ਜਿਹਾ, ਹੁਣ ਤਾਂ ਸਰਕਾਰ ਨੇ ਐਲਾਨ ਤਾਂ ਕੀਤਾ ਵੀ ਛੇ ਮਹੀਨੇ ਤੁਹਾਨੂੰ ਕੋਈ ਨਹੀਂ ਪੁੱਛੂਗਾ।
ਹੂੰ
ਉਹ ਜਿੰਨਾ ਚਿਰ ਜੇ ਸਾਨੂੰ ਨਾ ਪੁੱਛੂਗਾ ਤਾਂ ਉਹਨਾਂ ਬਹੁਤ ਧੰਨਵਾਦ ਹੈ, ਨਹੀਂ ਤਾਂ ਪਰੇਸ਼ਾਨੀ ਸਾਨੂੰ ਆਊਗੀ।
ਹੂੰ
ਅਤੇ ਉਹਦਾ ਕੋਈ ਨਾ ਕੋਈ ਹੱਲ ਫਿਰ ਤੁਹਾਡੇ ਵਰਗੇ ਕੋਈ ਭੈਣ ਭਰਾਵਾਂ ਤੋਂ ਲੈ ਕੇ ਲੋਨ ਉਤਾਰ ਕੇ ਫਿਰ ਦੁਬਾਰਾ ਲੈ ਕੇ ਉਹਨੂੰ ਦੇਵਾਂਗੇ।
ਹੂੰ ਹੂੰ
ਹਾਂਜੀ। ਵੀ ਜੇ ਕੋਈ ਭੈਣ ਭਰਾ ਆਪਣੇ ਸੱਜਣ ਮਿੱਤਰ ਆ, ਕਈ ਤਕੜੇ ਇੱਧਰ ਮਾਝੇ ਦੇ ਵਿੱਚ ਭੈਣ ਭਰਾ ਹੈਗੇ ਆ ਜਾਂ ਇੱਧਰ ਹੈਗੇ ਆ ਜਾਂ ਆੜ੍ਹਤੀਏ ਵਗੈਰਾ, ਜਿਹਨਾਂ ਜਿਹਨਾਂ ਆਪਣਾ ਗਵਾਈ ਨਹੀਂ ਹੈਗੀ, ਉਹਨਾਂ ਤੋਂ ਪੈਸੇ ਲੈ ਕੇ ਵਾਪਸ ਕਰਾਂਗੇ ਅਤੇ ਫਿਰ ਲੈ ਕੇ ਉਹਨਾਂ ਨੂੰ ਫਿਰ ਵਾਪਸ ਕਰਾਂਗੇ।
ਠੀਕ ਠੀਕ।
ਹਾਂਜੀ। ਅਤੇ ਉਹਦੇ ਨਾਲ ਖਰਚੇ ਨਹੀਂ ਪੂਰੇ ਹੁੰਦੇ, ਜਿਸ ਤਰ੍ਹਾਂ ਘਰਾਂ ਦੇ ਖਰਚੇ, ਤੁਸੀਂ ਬਹੁਤ ਸਿਆਣੇ ਜੇ।
ਹੂੰ
ਵੀ ਜਿਸ ਤਰ੍ਹਾਂ ਬੱਚੀਆਂ ਪੜ੍ਹਾਉਣੀਆਂ ਆ, ਘਰਾਂ ਦੇ ਖਰਚੇ, ਦਵਾਈਆਂ ਪੱਕੀਆਂ ਚੱਲਦੀਆਂ ਪਈਆਂ ਆ ਅਤੇ ਪੱਕੀਆਂ ਲੱਗੀਆਂ ਆ, ਅਤੇ ਉਹ ਅੱਠ ਦਸ ਹਜ਼ਾਰ ਦੀ ਦਵਾਈ ਜਿਹੜੀ ਆ ਉਹ ਉਹ ਮਹੀਨੇ ਬਾਅਦ ਆਉਣੀ ਆਉਣੀ ਆ।
ਹੂੰ
ਅਤੇ ਜਿਹੜੇ
ਕੀ ਕਿਹਦੀ ਦਵਾਈ ਕਿਹਦੀ ਆਉਂਦੀ ਹੈ?
ਤੁਹਾਡੇ ਖਰਚੇ ਕਾਫੀ ਜ਼ਿਆਦਾ ਤਾਂ ਹੁਣ ਮੁਸ਼ਕਿਲ ਹੋਏਗੀ।
ਵਾਈਫ ਦੀ ਆਉਂਦੀ ਉਹਨਾਂ ਨੂੰ ਆ ਸਭ ਕੁਛ ਹੀ ਆ, ਥਾਇਰਾਇਡ ਵੀ ਆ, ਹਾਰਟ ਦੀ, ਸ਼ੂਗਰ ਦੀ ਬਿਮਾਰੀ, ਇਹੋ ਜਿਹੇ ਕੰਮ ਕਾਫੀ ਬਿਮਾਰੀ ਦਵਾਈਆਂ ਲੱਗੀਆਂ ਹੋਈਆਂ ਉਹਨਾਂ ਨੂੰ।
ਕੀ ਹੋਇਆ?
ਤੇ ਹੁਣ ਮੁਸ਼ਕਿਲ ਹੋਏਗੀ ਕਿਉਂਕਿ ਅ, ਜਿਹੜੀ ਤੁਹਾਡੀ ਝੋਨੇ ਤੋਂ ਤੁਸੀਂ ਕਮਾਈ ਕਰਨੀ ਸੀ ਉਹ।
ਮੁਸ਼ ਹਾਂਜੀ ਹਾਂਜੀ, ਮੁਸ਼ਕਲ ਤਾਂ ਭੈਣ ਜੀ ਫਿਰ ਹੈ ਹੀ ਹੈ, ਕੋਈ ਬੇਟਾ ਤੁਹਾਨੂੰ ਪਤਾ ਹੀ ਆ, ਮੁਸ਼ਕਲ ਤਾਂ ਹਰ ਇੱਕ ਬੰਦੇ ਨੂੰ ਆਉਂਦੀ ਆ, ਕੋਈ ਵੀ ਆ ਸਹਾਰਾ ਜਿਹੜਾ ਦਾ ਫਸਲ ਹੁੰਦੀ ਹੈ ਜ਼ਿਮੀਂਦਾਰ ਦਾ।
ਖਰਚ ਕਿ।
ਅਸੀਂ ਇਹ ਫ- ਫਸਲ 'ਤੇ ਕਨੈਕਟ ਕਰਨਾ, ਇਹ 'ਤੇ ਡਿਪੈਂਡ ਸਾਡਾ ਇੱਥੇ ਹੀ ਆ ਵੀ ਸਾਡਾ ਇਹਦੇ ਵਿੱਚ ਹੀ ਸਭ ਕੁਛ, ਇਹਦੇ ਵਿੱਚੋਂ ਜਾਂ ਖਰਚੇ ਕੱਢਣੇ ਆ ਨਵੇਂ ਪੁਰਾਣੇ, ਗਾਂਹ ਦੀ ਗਾਂਹ, ਫਿਰ ਗਾਂਹ ਜੋ ਆੜ੍ਹਤੀਆਂ ਲੋਨ ਲੈ ਕੇ ਅਤੇ ਗਾਂਹ ਫਿਰ ਉਹਨੂੰ ਮੋੜਨਾ ਹੁੰਦਾ ਆ, ਉਹਨਾਂ ਨੂੰ ਵਿਆਜ ਮੋੜਨੀ ਆ, ਬੈਂਕ ਦੀ ਵਿਆਜ ਜਿਹੜੀ ਇਹ ਮੋੜਨੀ ਆ।
ਹੂੰ ਹੂੰ
ਯਾਨੀ ਆਪਣੇ ਲਿਮਟ ਦੀ, ਇਸ ਵਿਆਜ ਤਾਂ ਸਾਨੂੰ ਪੈ ਹੀ ਜਾਂਦੀ ਆ। ਜਿਵੇਂ ਤਿੰਨ ਲੱਖ ਰੁਪਈਆ ਆ, ਬਾਰਾਂ ਤੇਰਾਂ ਹਜ਼ਾਰ ਰੁਪਈਆ ਵਿਆਜ ਪਊ, ਉਹ ਤਾਂ ਆਪਾਂ ਨੂੰ ਦੇਣੀ ਪੈਣੀ ਆ। ਉਹਦਾ ਬਾਰਾਂ ਤੇਰਾਂ ਹਜ਼ਾਰ ਆਪਾਂ ਨੂੰ ਦੇਣਾ, ਉਹ ਆਪਣਾ ਉਹ ਹੋਰ ਉੱਪਰ ਉੱਪਰ ਚੜੂਗਾ ਵੀ ਤਿੰਨ ਲੱਖ ਦੀ ਤੋਂ ਲਵਾਂਗੇ, ਉਹਨੂੰ ਵਾਪਸ ਕਰਾਂਗੇ, ਬਾਰਾਂ ਰਹਿ ਜੂ, ਤੇਰਾਂ ਜਿਹੜਾ ਵਿਆਜ ਵਾਲਾ ਉਹਦਾ ਰਹਿ ਜੂਗਾ। ਆਪਣਾ ਚਾਰ ਕਿੱਲੇ ਹਿਸਾਬ ਲਾ ਲਓ ਤੁਸੀਂ ਵੀ ਉਹ ਤਿੰਨ ਕੁ ਲੱਖ ਦੇ ਕ- ਕਰੀਬ ਨੁਕਸਾਨ ਆਪਣਾ ਹੋਇਆ ਹੈ।
Uh, this is uh, Akanksha and Bhardwaj with camera person Malkiyat Singh reporting for the Tribune.